ਨਮਸਕਾਰ, ਤੁਸੀਂ ਵੇਖ ਰਹੇ ਹੋ Punjab ਟੀਵੀ Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਸ਼੍ਰੀ anandpursahib ਤੋਂ, ਜਿੱਥੇ ਕਿ ਪੰਜ ਪਿਆਰਾ ਪਾਰਕ ਦੇ ਕੋਲ ਬਣੇ ਹੋਏ ਬਾਥਰੂਮਾਂ ਦੇ ਵਿੱਚ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮ੍ਰਿਤਕ ਦੇਹ ਮਿਲੀ ਹੈ। ਮ੍ਰਿਤਕ ਦੀ ਪਹਿਚਾਣ ਸ਼੍ਰੀ anandpursahib ਦੇ ਕਰੀਬੀ ਪਿੰਡ ਚੰਦਪੁਰ ਦੀ ਹੋਈ ਹੈ। ਮੌਕੇ ਉੱਤੇ ਮੌਜੂਦ police ਅਧਿਕਾਰੀ ਨੇ ਦੱਸਿਆ ਕਿ ਮ੍ਰਿਤਕ ਦਾ ਸਰੀਰ ਨੀਲਾ ਹੋ ਗਿਆ ਹੈ। ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲ ਪਾਏਗਾ ਕਿ ਮੌਤ ਦੇ ਅਸਲੀ ਕੀ ਕਾਰਨ ਸਨ। ਸ਼੍ਰੀ anandpursahib ਤੋਂ Punjab ਟੀਵੀ Prime ਦੇ ਲਈ rakeshrana ਦੀ ਰਿਪੋਰਟ।
ਇਸ ਦੇ ਕੀ ਇਨਫੋਰਮੇਸ਼ਨ ਸੀਗੀ ਜੀ?
ਇਹ ਸਾਨੂੰ ਸਵੇਰੇ ਸਵਾ ਕੁ ਸੱਤ ਵਜੇ ਦੇ ਕਰੀਬ ਕਿਸੇ ਵਿਅਕਤੀ ਦਾ ਫੋਨ ਆਇਆ ਕਿ ਜਿਹੜੇ ਵਾਰਡ ਨੰਬਰ ਛੇ ਦੇ ਵਿੱਚ ਕੋਲ ਸਰਕਾਰੀ ਬਾਥਰੂਮ ਹੈਗੇ ਆ, ਉੱਥੇ ਕਿਸੇ ਨੌਜਵਾਨ ਵਿਅਕਤੀ ਦੀ ਲਾਸ਼ ਪਈ ਹੈ।
ਜੀ।
ਤੇ ਜਦੋਂ ਅਸੀਂ ਆ ਕੇ ਦੇਖਿਆ ਇੱਥੇ ਤਾਂ ਜਿਹੜੀ ਡੈੱਡ ਬੋਡੀ ਸੀਗੀ ਇਹ ਮੁੰਡੇ ਦੀ, ਇਹ ਚੈੱਕ ਕੀਤਾ, ਇਹ ਮ- ਮਰ ਮਰ ਚੁੱਕਾ ਸੀਗਾ।
ਜੀ।
ਤੇ ਜਿਹੜੀ ਬੋਡੀ ਥੋੜ੍ਹੀ ਥੋੜ੍ਹੀ ਹੱਥ ਪੈਰ ਉਹ ਨੀਲੇ ਹੋ ਗਏ ਸੀਗੇ।
ਇਹ ਪਤਾ ਲੱਗਾ ਜੀ ਕਿੱਥੋਂ ਦਾ ਹੈ ਮੁੰਡਾ ਇਹ?
ਹਾਂਜੀ, ਇਹ ਇਹਦੀ ਪਛਾਣ ਕੀਤੀ ਗਈ, ਇਹ ਮੁੰਡਾ ਪਿੰਡ ਚੰਦਪੁਰ ਬੇਲੇ ਦਾ ਹੈ। ਇਹਦੇ ਵਾਰਸਾਂ ਨੂੰ ਉਹ ਬੁਲਾਇਆ ਗਿਆ ਹੈ ਮੌਕੇ ਤੇ, ਤੇ ਜਦ ਜਿਹੜੇ ਉਹਨਾਂ ਦੇ ਪੁੱਛਗਿੱਛ ਕਰਕੇ ਜੇ ਬਿਆਨ ਲਿਖ ਕੇ ਜਿਹੜੀ ਉਹ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ ਜੀ।
ਜੀ। ਕੁਛ ਨਸ਼ੇ ਸੰਬੰਧੀ ਵੀ ਕੋਈ ਪਤਾ ਵੀ ਕਿ ਨਸ਼ਾ ਕਰਦਾ ਸੀ?
ਨਹੀਂ, ਇਹ ਤਾਂ ਜੀ ਡਾਕਟਰ ਸਾਹਿਬ ਦੱਸਣਗੇ ਪੋਸਟਮਾਰਟਮ ਤੋਂ ਵੀ ਮੌਤ ਦੇ ਕਾਰਨ ਕੀ ਸੀ।
ਠੀਕ ਹੈ ਜੀ।
ਹਾਂਜੀ।